ਸਤਨਾਮ ਵਾਹਿਗੁਰੂ ਸਾਹਿਬ ਜੀ ਰਹਿਰਾਜ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਸਾ ਲੋਕ ਮਹੱਲਾ ਪਹਿਲਾ ਦੁਖਦਾਰ ਸੁਖ ਰੋਗ ਪਿਆ ਜਾਂ ਸੁਖਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੋਂ ਕਰੀ ਨਾ ਹੋਈ ਬਲਹਾਰੀ ਪ੍ਰਤਵਸਿਆ ਤਰੰਤ ਨ ਜਾਇ ਲਖਿਆ ਰਹਾ ਜਾਤਮੈ ਜੋ ਜੋਤ ਮੈਂ ਜਾਤਾ ਕਲ ਕਲਾ ਭਰ ਪੂਰ ਰਹਾ ਤੂੰ ਸਚਾ ਸੋ ਸਾਹਿਬ ਸਿੰਧ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹ ਨਾਨਕ ਕਰਤੇ ਕਿੰ ਬਾਤਾਂ ਜੋ ਕਿਛ ਕਰਨਾ ਸੋ ਕਰ ਰਿਹਾ ਸੋ ਦਰਾਸ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋਦਰ ਤੇ ਰਾ ਕੇ ਆ ਸੋ ਕਰਕੇ ਆ ਜਿਤਬੈ ਸਰਬ ਸਮਾਲੇ ਵਾਜੇ ਤੇਰੇ ਨਾ ਦਾ ਨਿਕ ਸੰਕਾ ਕੀਤੇ ਤੇਰੇ ਵਾਹੁਣ ਹਾਰੇ ਕੀਤੇ ਤੇਰੇ ਰਾਗ ਪਰੇਸੋ ਕਹੀਐ ਕੀਤੇ ਤੇਰੇ ਗਾਮ ਹਾਰੇ ਗਾਮ ਤੁਮਨਾ ਪਵਨ ਪਾਣੀ ਬਸੰਤਰ ਗਾ ਬਹਿ ਰਾਜਾ ਧਰਮ ਦਵਾਰੇ ਗਾਮ ਤੁਮਨਾ ਚਿਤ ਗਵਤ ਲਖ ਜਾਣ ਨਾ ਲਿਖ ਲ ਧਰਮ ਵਿਚਾਰੇ ਗਾਮ ਤੁਮਨਾ ਇਸਰ ਬ੍ਰਹਮਾ ਦੇਵੀ ਸਹੋਂ ਤੇਰੀ ਸਤਾ ਸਵਾਰੇ ਗਾਵਾਂ ਤੁਧ ਨਾ ਤੇਰਿੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਾਂ ਤੁਧ ਨਾ ਸਿੱਧ ਸਮਾਦੀ ਅੰਦਰ ਗਾਵਾਂ ਤੁਧ ਨਾ ਸਾਧ ਵਿਚਾਰੇ ਗਾਵਾਂ ਤੁਧ ਨਾ ਜਤੀ ਸਤੀ ਸੰਤੋਖੀ ਗਾਵਾਂ ਤੁਧ ਨਾ ਵੀਰ ਕਰਾਰੇ ਗਾਵਾਂ ਤੁਧ ਨਾ ਪੰਡਤ ਪੜ ਰੱਖੇ ਸਰ ਜੁਗ ਜਗ ਵੇਦਾਂ ਨਾਲੇ ਗਾਵਾਂ ਤੁਧ ਨਾ ਮੋਹਨੀਆਂ ਮਨ ਮੋਹਨਾ ਸੁਰਗ ਮਛ ਪਿਆਲੇ ਗਾਵਾਂ ਤੁਧ ਨਾ ਰਤਨ ਪਾਏ ਤੇਰੇ 68 ਤੀਰਤ ਨਾਲੇ ਗਾਵਾਂ ਤਦਨੋ ਜੋ ਤੁਧ ਮਹਾ ਬਲ ਸੂਰਾ ਗਾਵਾਂ ਤਦਨੋ ਖਾਣੀ ਚਾਰੇ ਗਾਵਾਂ ਤਦਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਆਖੇ ਤੇਰੇ ਧਾਰੇ ਸੇ ਤਦਨੋ ਗਾਵਨ ਜੋ ਤੁਧ ਭਾਵਨ ਆ ਰਤੇ ਤੇਰੀ ਭਗਤਰ ਸਾਲੇ ਔਰ ਕੀਤੇ ਤੁਧਨੋ ਗਾਵਨ ਸੀਨਾ ਚਿਤ ਨਾਮ ਨਨ ਕਿਆ ਵਿਚਾਰੇ ਸੋਈ ਸੋਈ ਸਤਾਸ ਸਾਇ ਸੱਚਾ ਸੱਚੀ ਨਾਹੀ ਹੈ ਬੀ ਉਸ ਜਾਇਨ ਜਸਿ ਰਚਨਾ ਜਿਨਰ ਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨੋਂ ਪਾਈ ਕਰ ਕਰ ਦੇਖੈ ਕੀਤਾ ਆਪਣਾ ਜਉ ਤਿਸਤੇ ਵੜਿਆਈ ਜੋ ਤਿਸ ਭਾਵੈ ਸੋਈ ਕਰਸੀ ਫਿਰ ਕਮਨਾ ਕਰ ਨਾ ਜਾਈ ਸੋ ਪਾਸਾ ਸਹਾਬ ਸਾਹਿਬ ਨਾਨਕ ਰਹਿਨ ਰਜਾਈ ਆਸਾ ਮਹੱਲਾ ਪਹਿਲਾ ਸਨ ਵੱਡਾ ਆਖੈ ਸਭ ਕੋਈ ਕੀ ਵਡ ਵੱਡਾ ਨੇਠਾ ਹੋਈ ਕੀਮਤ ਪਾਏ ਨਾ ਕਿ ਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਈ ਬਾ ਘੈਰ ਕੰਵੀਰਾ ਗੁਣੀ ਗਹੀਰਾ ਕੋਈ ਨ ਜਾਣੈ ਤੇਰਾ ਕੀਤਾ ਕੇਵਲ ਚੀਰਾ ਰਹਾ ਸਭ ਸਭ ਤੇ ਮਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰਾ ਗ੍ਰਹਾਈ ਕਹਿਣ ਨਾ ਜਾਇ ਤੇਰੀ ਤਲਬ ਡਿਆਈ ਸਭ ਸਾਤਾ ਸਭ ਤਉ ਸਭ ਚੰਗਿਆਈਆਂ ਸਿੱਧਾ ਪੁਰਖਾ ਗਿਆਵਡਿਆਈਆਂ ਤੁਧ ਮਨ ਸਦੀਕੇ ਨਾ ਪਾਈਆ ਕਰ ਮਿਲੈ ਨੋਈ ਠਾਕਰਾਈ ਆਖਣ ਵਾਲਾ ਕਿਆ ਵਿਚਾਰਾ ਸਿੱਤੇ ਭਰੇ ਤੇਰੀ ਭੰਡਾਰਾ ਜਿਸ ਤੋਂ ਦੇਹ ਤਿਸੈ ਕਿਆ ਚਾਰਾ ਨਾਨਕ ਸਜ ਸਵਾਰਣ ਹਾਰਾ ਸਮਹਲਾ ਪਹਿਲਾ ਆਖਾ ਜੀ ਮਾ ਵਿਸਰਾ ਮਰ ਜਾਉ ਆਖਣੀ ਔਖਾ ਸੱਚਾ ਨਾਉ ਸੱਚੇ ਨਾਮ ਕੀ ਲਾਗੇ ਭੂਖਾ ਉਤ ਭੁਖੇ ਖਾਏ ਚਲਿਆ ਦੂਖਾ ਸੋਚਾ ਵਿਸਰਾ ਮੇਰੀ ਮਾਏ ਸੱਚਾ ਸਾਇ ਸੱਚਾ ਨਾਅ ਰਹਾ ਸੱਚੇ ਨਾਮ ਕੀ ਤਲਬ ਡਿਆਈ ਅੱਥਕੇ ਕੀਮਤ ਨਹੀਂ ਪਾਈ ਜਿਸ ਮਿਲਕੇ ਆਖਣ ਪਾਏ ਵਡੰਡ ਉਹ ਘਰ ਨਾ ਜਾਏ ਨਾ ਮਰਨਾ ਹੋਵੇ ਸੋਗਾ ਦਿੰਦਾ ਰਹੇ ਨਜੁਕਾ ਭੂਗਾ ਗੋਇ ਹੋਰ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਏ ਜੇਵੜੇ ਆਪ ਤੇਵੜ ਤੇਰੀ ਦਾਤ ਜਿੰਦਨ ਕਰ ਕਹਿ ਕੀਤੀ ਰਾਤ ਖਸ ਸੰਸਾਰ ਹੈ ਤੇ ਕਮ ਜਾਤ ਨਾਨਕ ਨਾਮ ਹੈ ਬਾਸਨਾਤ ਰਾਗ ਗੂਜਰੀ ਮਹਲਾ 4 ਹਰ ਕੇ ਜਨ ਸਤਗੁਰ ਸਤਪੁਰਖਾ ਬਿਨਾ ਕਰੋ ਕਿਰਪਾਸ ਹਮ ਕੀ ਰੇ ਕਿਰਮ ਸਤਗੁਰ ਸਰਣਾਏ ਕਰ ਦੇ ਆ ਨਾਮ ਪਰਗਾਸ ਮੇਰੇ ਮੀਤ ਗੁਰ ਦੇਵਾ ਮਕੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ ਹਰ ਕੀਰਤ ਹਰੀ ਰਹਿ ਰਾਸ ਰਹਾ ਹਰ ਜਨ ਕੇ ਵਡ ਭਾਗ ਵਡੇਰੇ ਜਨਾਰਾ ਸਰਦਾਰ ਪਿਆਸ ਹਰ ਹਰ ਨਾਮ ਲੈ ਤ੍ਰਿਤਾ ਸੈ ਮਨ ਸੰਗਤ ਗੁਣ ਪ੍ਰਗਾਸ ਜਿਨ ਹਰ ਅਸ ਨਾਮ ਨਾ ਪਾਇਆ ਤੇ ਭਾਗ ਜੰਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀ ਵਾਸ ਜਿਨਾਰਜਨ ਸਤਿਗੁਰ ਸੰਗਤ ਪਾਈ ਤੈ ਪਰਮ ਰਸਤ ਕਲਖਿਆਲੇ ਕਾਸ ਤਨ ਤਨ ਸੁ ਸੰਗਤਾ ਜਿ ਤਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗੁ ਗੁਰਦੀਰ ਮਹੱਲਾ ਪੰਜਵਾਂ ਕਾਹਿਰੇ ਮਨਜ ਤਵਾ ਉਦਮਜਾ ਆਹਰ ਜੀਉ ਪਰਿਆ ਸਾਲ ਪਤਨ ਮੈਂ ਜੰਤੂ ਪਾਏ ਤਾ ਕਰਜ ਕਾਗੇ ਕਰ ਧਰਿਆ 네ਰੇ ਮਾਧਉ ਜੀ ਸਾਸੰਤ ਮਿਲੇ ਸੋ ਤਰਿਆ ਗੁਰਪ੍ਰਸਾਦ ਪਰਮ ਬਧ ਪਾਇਆ ਸੋ ਕੀ ਕਾਇਸ਼ ਤਰਿਆ ਰਹਾ ਜਨਨਪੇਤਾ ਲੋਕ ਸੁਤਾ ਬਨੇਤਾ ਕੋਇ ਨ ਕਿਸ ਕੀ ਧਰਿਆ ਸਿਰ ਸ੍ਰਿਜ ਕਿਸਮ ਬਾਏ ਠਾਕੁਰ ਕਾਏ ਮਨ ਭਾਉ ਕਰਿਆ ਊੜੇ ਊਡਾ ਵਸ ਕੁਸਾਂ ਤਿਸ ਪਾਛੇ ਬਚਰੇ ਚਰਿਆ ਤਿਨ ਕਮਣ ਖਲਾਵੇ ਕਮਣ ਝੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨੇਦਾਨ ਦਸ ਕਿਸਿ ਧਾਨ ਠਾਕੁਰ ਕਰਤਾਲ ਧਰਿਆ ਜਨ ਨਾਨਕ ਬਲਵਾ ਸਦ ਬਲ ਜਾਈਐ ਤ੍ਰਾਂਤਰਾ ਪਾਰਾ ਵਰਿਆ ਸਰਾਗਾ ਸਮਹੱਲਾ ਜਮਤਾ ਸੋਪਰਖੇ ਕੋੰਕਾਰ ਸਤੁਗੁਰ ਪ੍ਰਸਾਦ ਸੋਪਰਖ ਨਰੰਦਰ ਪਰਖ ਨਰੰਦਰ ਅਲਗਮਾ ਗਮਾ ਪਾਰਾ ਸਭ ਧਿਆਵੇ ਸਭ ਧਿਆਵੇ ਤੂ ਚੀਰ ਸੱਚੇ ਸ੍ਰੀ ਜਨਹਾਰਾ ਸਭ ਜੀਤ ਮਾਰੇ ਜੀਤੋ ਜੀਆਂ ਦਾ ਦਾਤਾਰਾ ਅਰ ਧਿਆਵੇ ਸੰਤੋ ਜੀ ਸਭ ਦੁੱਖ ਵਿਸਾਰਣ ਹਾਰਾ ਹਰਿਆ ਪੇ ਠਾਕੁਰਿਆ ਪੇ ਸੇਵਕ ਜੀ ਕਿਆ ਨਾਨਕ ਜਨਤ ਵਿਚਾਰਾ ਤੂੰ ਘਟ ਘਟ ਅੰਤਰਾ ਸੋ ਨਰਨੰਤਰ ਜੀ ਹਾਰੇ ਕੋ ਪੁਰਖ ਸਮਾਣਾ ਇਕ ਦਾਤਾ ਇਕ ਵੇਖਾਰੀ ਜੀ ਸਭ ਤੇਰੇ ਚੋ ਜਿ ਵਡਾਣਾ ਤੂੰ ਆਪੇ ਦਾਤਾ ਪੇ ਭੁਗਤਾ ਜੀ ਹਾਉ ਤ ਤੇ ਬਿਨਾ ਵਾ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖਵਾਂਣਾ ਜੋ ਸੇਵੈ ਜੋ ਸੇਵੈ ਤੁਜੀ ਜਨ ਨਾਨਕ ਜਨ ਗੁਰਵਾਣਾ ਹਰ ਧਿਆਵੇ ਹਰ ਧਿਆਵੇ ਤੁਮ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤਾ ਸੇ ਮੁਕਤ ਭਾਏ ਜਨਰ ਧਿਆਇਆ ਜੀ ਤਿੰਨ ਟੁੱਟੇ ਜਮ ਕੇ ਫਾਸੇ ਜਿ ਨਿਰਭਾਉ ਜਨਰ ਨਿਰਭਾਉ ਧਿਆਇਆ ਜੀ ਤਨ ਕਾ ਭਾਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਤੇ ਹਰ ਸੁਮਾਸੀ ਸੇ ਧਾਨਾ ਸੇ ਧਾਨਾ ਜਨਰ ਧਿਆਇਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੇ ਭਗਤ ਸੱਲਾ ਹੰਤ ਜੀ ਆ ਨਿਕਾ ਨੇਕਾ ਅਨੰਤਾ ਤੇਰੀਆਂ ਅਨੇਕਾ ਤੇਰੇ ਅਨੰਕਰ ਪੂਜਾ ਜੀ ਤਮਤਾ ਪੈ ਜਪੈ ਬੇਅੰਤਾ ਤੇਰੇ ਅਨੇਕਾ ਤੇਰੇ ਅਨੇਕ ਪੜਾ ਬੋ ਸਿਮਰਤਾ ਸਾਸ ਜੀ ਕਰ ਕਰਿਆ ਘਟ ਕਰਮ ਤਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੈ ਮੇਰੇ ਅਲਪਗਵੰਤਾ ਤੂੰ ਆਦਿ ਪ੍ਰਕਾ ਪਰੰਪਰ ਕਰਤਾ ਜੀ ਤੂੰ ਜੀਵਦਾ ਵਰਨਾ ਕੋਈ ਤੂੰ ਰੁਖ ਚ ਵੇਖੋ ਸਦਾ ਸਦਾ ਤੂੰ ਏਕੋ ਜੀ ਤੂੰ ਨੈਤਚਲ ਕਰਤਾ ਸੋਈ ਤੇ ਤੇ ਆਪੇ ਭਾਵੈ ਸੋਈ ਵਰਤਾ ਜੀ ਤੂੰ ਆਪੇ ਕਰੈ ਸੋ ਹੋਈ ਤੁਦੇ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਦੇ ਆਪੇ ਸਿਰਜ ਸਭ ਕੋਈ ਨਾਨਾ ਨਾਮੁ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੋ ਯਸ ਮਹਲਾ ਜੁਥਾ ਤੂੰ ਕਰਤਾ ਸਚਿਆਰ ਮੈਂ ਦਾਸ ਆਂ ਜੋ ਤਉ ਭਾਵੈ ਸੋ ਈਥੀ ਸੇ ਜੋ ਤੂੰ ਦੇ ਸੋ ਓ ਪਾਈ ਰਹਾ ਸਭ ਤੇਰੀ ਤੋ ਸਭ ਨੇ ਧਾਇਆ ਇਸਨੂੰ ਕਿਰਪਾ ਕਰਹਿ ਤੇ ਨਾਮ ਰਤਨ ਪਾਇਆ ਗੁਰਮੁਖ ਲਾ ਦਾਮਣੁ ਗੁ ਆਇਆ ਤਉ ਤੇ ਆਵਿ ਛੋੜਿਆ ਮੈਂ ਲਾਇਆ ਸੁੰਦਰਿਆ ਸਭ ਸੁਜੀ ਮਾਹੇ ਤੇ ਜਿੰਨ ਨੂੰ ਦੂਜਾ ਕੋਈ ਨਾ ਹੈ ਜੀਜਾ ਸਭ ਤੇਰਾ ਖੇਲਾ ਵਿਜੁਗ ਮਿਲ ਵਿਛੜਿਆ ਸੰਜੂਗੀ ਮੇਲਾ ਜਿਸਨੋਂ ਤੂੰ ਜਾਣ ਆਏ ਸੋ ਜਿੰਨ ਜਾਣ ਹਰ ਗੁਣ ਸਦੀ ਆਖੂ ਕਾਣੇ ਜਿਨਨ ਅਰ ਸੇਵਿਆ ਤਿਨ ਸੁਖ ਪਾਇਆ ਸੱਜੀ ਅਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੇ ਜਿੰਨ ਨੂੰ ਦੂਜਾ ਵਰ ਨਾ ਕੋਈ ਤੋਂ ਕਰ ਕਰ ਵੇਖਿਆ ਜਾਣ ਸੋ ਏ ਜੰਨਾ ਨਾ ਗੁਰਮਖ ਪਰਗਟ ਹੋਇਆ ਸਭਾ ਪਹਿਲਾ ਤਿਤ ਸਰਵੜਾ ਭੈਲੇ ਨਵਾਸਾ ਪਾਣੀ ਪਾਉ ਗਤਨੈ ਕੀਆ ਪੰਕ ਮੋ ਪਗ ਨਹੀਂ ਚਾਲੈ ਹਮ ਦੇਖਾ ਤਹਿ ਡੂਪੀਆ ਨੇ ਮਾਨੇਤ ਨ ਚੇ ਤਸ ਮੂੜ ਮਨਾਰ ਦਿਸਰਾ ਤੇਰੇ ਗੁਣ ਗਲਿਆਰਾ ਨਾਹੋ ਜਤਿਸ ਤੇਰੇ ਪੜਿਆ ਮੂਰਖ ਮੁਗਦਾ ਜਨਾ ਪਿਆ ਬਰਨਤ ਨਾਨਕ ਤਨ ਕੇ ਸਰਣਾ ਜਿੰਤੋਂ ਨਾਹੀ ਵਿਸਰਿਆ ਆਸਾ ਮਹਲਾ 5 ਵਾ ਭਈ ਪ੍ਰਾਪਤ ਮਾਨੁਖ ਦੇ ਹੋਰੀਆ ਗੋਬਿੰਦ ਮਿਲਣ ਕੀ ਏ ਤੇਰੀ ਬਰੀਆ ਅਵਰ ਕਾਇਤੁਰ ਕਿਤਨ ਕਾਮਾ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰਨ ਜਾਵ ਲਾਗ ਭਵ ਜਲ ਤਰਨ ਕੈ ਜਨਮ ਰੀਤਾ ਆਜ ਅਤੰਗ ਮਾਇਆ ਕੈ ਰਹਾ ਜਬ ਤਬ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨ ਜਾਨਿਆ ਹਰਿ ਰਾਇ ਕਹੋ ਨਾਨਕ ਹਮ ਨੀਚ ਕਰਮ ਨਾ ਸਰਨ ਪਰੇ ਕੀ ਰੱਖੋ ਸਰਮਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨ ਜਾਨਿਆ ਹਰਿ ਰਾਇ ਕਹੋ ਨਾਨਕ ਹਮ ਨੀਚ ਕਰਮਾ ਸਰਣ ਪਰ ਕੀ ਰੱਖੂ ਸਰਮਾ ੴ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਸੇ ਦਸਮੀ ਕਵਿ ਬਾਤ ਬੇਨਤੀ ਚੌਪਈ ਹਮਰੀ ਕਰੋ ਹਾ ਤੇ ਰਚਾ ਕੁਰਨਾ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੀ ਹਮਾਰਾ ਆਪਣਾ ਜਾਨ ਕਰੋ ਪ੍ਰਿਤ ਪਾਰਾ ਹਮਰੇ ਵਿਸ਼ਟ ਸਵਤਮ ਕਾ ਹੋ ਆਪਾ ਦੇ ਮੈਂ ਬਚਾਵ ਹੁ ਸੁਖੀ ਵਸਾ ਮੋ ਰੋ ਪਰਿਵਾਰਾ ਸੇਵਕ ਸਿਖਾ ਸਵੇ ਕਰਤਾਰਾ ਮੋਹਰਾ ਚਾਨਿ ਜਿ ਕਰਦਾ ਕਰਿਆ ਸਭ ਬੈਰਣ ਕੋ ਆਸ ਸੰਗਰਿਆ ਪੂਰਣ ਹੋਏ ਹਮਾਰੀ ਅਸਾ ਤੁਰ ਪੈਨ ਕੀ ਰਹਿ ਪਿਆਸਾ ਤਵੈ ਛਾੜ ਕੋਈ ਵਰਨਾ ਧਿਆਉ ਜੋ ਵਰਚਾ ਸੁਤੰਤ ਤੇ ਪਾਉ ਸੇਵ ਸਖਾ ਮਾਰੇ ਤਾਰੀਐ ਚੰਚੁ ਚੰ ਸਤਰਾ ਹਮਾਰੇ ਮਾਰੀਐ ਆਪਾ ਦੇਵ ਜੈ ਬਰੀਏ ਮਰਨ ਕਾਲ ਕਾ ਤਰਾਸਨ ਵਰੀਏ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰਚਾ ਰੱਖ ਲਿਓ ਮੈ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦਾ ਦੁਸ਼ਟਨ ਕੇ ਹੰਤਾ ਆਤਮਾ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਅਵਤਾਰਾ ਕਾਲ ਪਾਏ ਸ਼ਿਵ ਜੀ ਅਵਤਾਰਾ ਕਾਲ ਪਾਇ ਕਰ ਬਿਸਨਾ ਸਰਕਾ ਸਾਸ ਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਵੀਰ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਈਂ ਦੇਵਤਾਤ ਜਸ਼ਨ ਪਜਾਇਓ ਆਦਾਂ ਤੇ ਕੇ ਅਵਤਾਰਾ ਸੇ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸકલ ਪ੍ਰਾਜਾ ਜਿਨੇ ਆਪ ਸਵਾਰੀ ਸਿਵ ਕਨ ਕਉ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤਾ ਹਲੇ ਬੋਰੇ ਕੀ ਪੀਰ ਪਛਾਨਤਾ ਚਿੰਤੀ ਤੇ ਕੁੰਚ ਰਸ ਤੁਲਾ ਸੰਵਰ ਕਿਰਪਾ ਦ੍ਰਿਸ਼ਟ ਕਰ ਬੋਲਾ ਸਾਂਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਨੈ ਜਉਦ ਕਰਾ ਕਰਾ ਕਰ ਤਾਰਾ ਪ੍ਰਜਾ ਧਰ ਤਵ ਦੀ ਅਪਾਰਾ ਜਵਾ ਕਰਾ ਕਰ ਤਉ ਕਮਹੂੰ ਸੰਭਾ ਮਿਲਤ ਦੇਹ ਧਰ ਸਭਹੁ ਜੀਤੇ ਬਦਨਾ ਸਿਤ ਸਵਤਾਰ ਆਪ ਆਪਣੀ ਬੂਝੂ ਚਾਰੈ ਅਮ ਸਭੇ ਤੇ ਰਹਿ ਤਿ ਨਿਰਾਲਮਾ ਜੰਤ ਬੀਦ ਤੇ ਅਰਿਆਲਮਾ ਗਰੰਧਕਾ ਨਿਰਵਕਾਰ ਨੀਲਾੰਬਾ ਆਦ ਨੀਲਾ ਨਾਦ ਸੰਭਾ ਤਾ ਕਾ ਮੂਰ ਚਾਰਤ ਭੇਦਾ ਜਾ ਕੋ ਪੇਵ ਨ ਪਾਉ ਤ ਬੀਦਾ ਤਾ ਕੋ ਕਰ ਪਾਣਨ ਮਾਨਤ ਮਹਾ ਮੂਲ ਕਿਛ ਭੇਦ ਨ ਜਾਣਤ ਮਹਾ ਦੇਵ ਕਉ ਕਹਿ ਸਦਾ ਸਿਵਾ ਨਰਮ ਕਾਰਕਾ ਚੀਨਤ ਨਾ ਭੇਵਾ ਆਪ ਆਪਣੀ ਬੁਧਾ ਜੇਤੀ ਬਰਨਤ ਭਿਨ ਬਿਨ ਤੋਹੇ ਤਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਸਯਾ ਪ੍ਰਥਮ ਸੰਸਾਰਾ ਏਕੈ ਰੂਪਾ ਨੁ ਬਸ ਰੂਪਾ ਅਰੰਕ ਪਯੋ ਰਾਵ ਕਈ ਭੂ ਪਾਂਡ ਜਿਰ ਸਿਤ ਕਿਨੀ ਉਤਬਜ ਖਾਨ ਬਉ ਰਚ ਦਿਨੀ ਕਉਂ ਫੋਲ ਰਾਜਾ ਬੈਠਾ ਗਉਂ ਸਿਮਟ ਭਾਇਓ ਸੰਕਰੀ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਬਾਵਾ ਜੁਗਾਸ ਰੂਪ ਸਿੰਬਾਵਾ ਅਵਰਾਚਾ ਮੇਰੀ ਤਮ ਕਰੋ ਸਿਖੋ ਬਾਰਾ ਸਿਖ ਸੰਗਾਰੋ ਦੁਸ਼ਟ ਜੀਤੇ ਉਠਵਤ ਤਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤ ਜਾ ਤਉ ਸਰਣੀ ਪਾਰੇ ਤਨ ਕੇ ਦੁਸ਼ਟ ਦੁਖ ਤਾ ਮਾਰੇ ਪੁਰਖ ਜਾਨ ਪਗ ਪਰੇ ਤਿਆਰੇ ਤਨ ਕੇ ਤੁ ਸੰਕਰ ਸਵਟਾਰੇ ਜੋ ਕਲ ਕੋ ਇਕ ਭਾਰਤ ਆਏ ਹੈ ਤਾਂ ਕੇ ਕਾਨਕ ਨਾ ਇਹ ਰਚਾਏ ਤੈ ਸਭ ਕਾਲਾ ਦੁਸ਼ਟ ਰਤ ਰੰਦ ਕਾਲਾ ਕਿਰਪਾ ਦੇਖ ਤੈ ਜਾਏ ਨਿਹਾਰੇ ਉਤਾਕੇ ਤਾਵਤਨ ਕ ਮਾਰਿਓ ਅਰੇ ਦਿਸਦ ਘਰ ਮਾ ਸਭ ਹੋਈ ਦੁਸ਼ਟ ਚਾਚ ਵਸਕਾ ਨ ਕੋਈ ਇਕ ਵਾਰ ਜਨਤ ਮੈਂ ਸੰਬਾਰਾ ਕਾਲ ਪਾਸਤੇ ਤਾਹੇ ਉਵਾਰਾ ਜਿਨ ਨਰਨਾਮ ਤਿਆਰੋ ਕਹਾ ਦਰਦ ਦੁਸ਼ਟ ਦੁਖ ਤੇਰਾ ਖੜਕੇ ਤਮੈ ਸਰਨ ਤਿਆਰੀ ਆਪਾ ਦੇ ਲਿਓ ਵਾਰੀ ਸਰਬਟਾਉਲ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪਾਇ ਕਹਿ ਜਾਉ ਤੇ ਤੁਮਰੇ ਤਵ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀ ਪੂਰਨ ਪੂਰਨਾ ਨੇ ਕਹਿ ਮਤੇ ਕ ਨਾ ਮੰਨਿਓ ਸਿਮਰ ਸਾਸਤਰ ਬੀਦ ਸਬਾ ਬੋ ਭੀਦ ਕਾ ਮੇ ਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਯੋ ਸਭ ਸੋਹਿਵ ਕਾਨਿਓ ਦੋਹਿਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸੋ ਗੋਬਿੰਦਾਸ ਤੁਹਾਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸੋ ਗੋਬਿੰਦਾਸ ਤੁਹਾਰਾ ਅੰਕਲੇ ਮਹੱਲਾ ਤੀਜਾ ਨਨਕੰਕਾਰ ਸੰਤ ਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸੈ ਸੇਤੀ ਮਨਵ ਜੀ ਆਵਾਦਾਈਆਂ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਉਣੇ ਆਈਆਂ ਸਬਦੋ ਤਾ ਗਾਵਾਰੀ ਕੇ ਰਾਮ ਜੀ ਨੇ ਵਸਾਇਆ ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੀਆ ਤੂ ਸਤਾਰੋ ਵਰਨ ਵਾਲੇ ਹਰ ਨਾਲ ਰਹੋ ਤੂੰ ਮਾਣਾ ਮੇਰੇ ਦੁੱਖ ਸਭੀ ਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾ ਗਲਾ ਸੰਰਾਸ ਸੋਮੀ ਸੋਕਿਆ ਮਨ ਅਵਿਸਾਰੇ ਕਹਿ ਨਾਨਕ ਮਨ ਮੇਰੇ ਸਤਾਰੋ ਹਰ ਨਾਲੇ ਸਾਚੇ ਸਾਹਿਬਾ ਕਿਉ ਨਾਹੀਂ ਕਰਤੇ ਰਹਿ ਕਰਤਾ ਤੇਰਾ ਸੰਗੀਛਾ ਜਿਸ ਤੇ ਸੋ ਪਾਵਾਈ ਸਦਾ ਸਿਮਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕਾ ਮਨ ਵਸਿਆ ਬਾਜੇ ਸੰਤ ਕਨੇਰੇ ਕਹਿ ਨਾਨਕ ਸੱਚੇ ਸਾਇ ਕਿਆ ਨਾਈ ਘਰ ਤੇਰਾ ਸੱਚਾ ਨਾਮ ਮੇਰਾ ਆਧਾਰ ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸਾਂ ਸੁਖ ਮਨਿ ਆਏ ਵਸਿਆ ਜਿਨਚਾ ਸਭ ਪੁਜਾਈਆਂ ਸੁਦਾ ਕੁਰਬਾਨ ਕੀਤਾ ਗੁਰੂ ਵਿਟਾਂ ਇਸਤੀਆਂ ਵਡਿਆਈਆਂ ਕਹਿ ਨਾਨਕ ਸੰਤੋ ਸੰਤੋ ਸਮਦਰ ਰੂਪੇ ਆਰ ਸਾਚਾ ਨਾਮ ਨਿਰਾਧਾਰੋ ਵਾਜੇ ਪੰਜ ਸਬਦਿਤ ਘਰਸ ਭਾਗੇ ਘਰਸ ਭਾਗੇ ਸਬਦ ਵਾਜੇ ਕਲਾ ਜਿਤ ਘਰ ਧਾਰੀ ਆ ਪੰਚ ਦੋਤ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਧ ਕਰਮ ਪਾਇਆ ਤੁਜਿਨ ਕਉ ਸੇ ਨਾਮ ਵਰ ਕਹਿ ਲਾਗੇ ਕਹਿ ਨਾਨਕ ਤੈ ਸੁਖ ਹੋਆ ਜਿਤ ਘਰ ਅਨਹਦ ਵਾਜੇ ਅਰੰਸ ਨਾ ਵਡ ਭਾਗੀ ਓ ਸਗਲ ਮਨੋਰਥ ਪੂਰੇ ਤਾਰ ਬ੍ਰੰਤ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੂਖ ਰੋਗ ਸੰਸਾਰ ਉਤਰੇ ਸੂਨੀ ਸੱਚੀ ਬਾਣੀ ਸੰਤ ਸਾਜਨ ਭੈ ਸਦ ਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪਨੀਤ ਕਹਿ ਤੇ ਭਵਤਾ ਸਤ ਗੁਰ ਆਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹ ਤੂਰੇ ਸੁਣ ਤੇ ਪਨੀਤ ਕਹਿ ਤੇ ਭਵਤਾ ਸਤ ਗੁਰ ਆ ਪਰ ਪੂਰੇ ਬਿਨਵੰਤ ਨਾਮ ਗੁਰ ਚਰਣਾ ਲਾਗੇ ਵਾਜੇ ਅਨਹਤ ਰੇ ਮੰਦਾ ਮਣੀ ਮਹੱਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈਓ ਸਾਸਾਂ ਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਾਸਾ ਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਇਹ ਸਕਾ ਹੋਏ ਉਦਾਰੋ ਇਹ ਵਸਤਾ ਜੀ ਨਾ ਜਾਈ ਨਿਤ ਨਿਤ ਰਖੁਰ ਤਾਰੋ ਤਮ ਸੰਸਾਰ ਚੜਨ ਲਗ ਤਰੀਏ ਸਭ ਨਾਨਕ ਪ੍ਰੰਪਾਸਾਰੋ ਸਾਰੇ ਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਾ ਤੂੰ ਨਾਹੀ ਮੈਂ ਨਉ ਜੋ ਕੀ ਤੋਈ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਦਰਸ ਪਿਆ ਮਹਿ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ ਔੜੀ ਤਿੱਥਾ ਤੂੰ ਸਮਰਾਤਾ ਜਿੱਥੇ ਕੋਈ ਨਾਹੇ ਉਥੇ ਤੇਰੀ ਰੱਖ ਅਗਨੀ ਉਤਰਮਾਏ ਸੁਣ ਕੇ ਜਾਣ ਕੇ ਦੂਤ ਨਾਹੇ ਤੇਰੇ ਛਣ ਜਾਏ ਭਉ ਜਲ ਵਿਖੰਸ ਗਾਓ ਗੁਰ ਸਬਦ ਦੀ ਪਾਰ ਪਾਈ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਏ ਕਲ ਮੈਂ ਇਹੋ ਪੁੰਨਾ ਗੁਣ ਗੋਵਿੰਦ ਗਾਏ ਸਭ ਸੈ ਨੋ ਕਿਰਪਾਲ ਸਮਾਲੇ ਸਾਈ ਸਾਈ ਵਰਤਾ ਕੋਈ ਨ ਜਾਏ ਜਿ ਆਵੇ ਤਦ ਆਈ ਸਹ ਲੋਕ ਮਹੱਲਾ ਪੰਜਵਾਂ ਤਰ ਗੁਰਾ ਰਤਨਾ ਜੀ ਬਾਜਪੁਰ ਨਾਮ ਨੇਤਰੀ ਸਤਗੁਰ ਪਰੇਖਣਾ ਸ਼ਰਮਣੇ ਸੁਣਾ ਗੁਰਨਾ ਸਤਗੁਰ ਸੇ ਤੀਰਤਿਆ ਦਰਗਹ ਪਾਈ ਅਠਾਉ ਕਾਹੋ ਨਾਨਕ ਕਿਰਪਾ ਕਰੇ ਜਿਸ ਨੋ ਏ ਵਥਤੇ ਜਗ ਮਾ ਉਤਮ ਕਾੜੀਐ ਵਿਰਲੇ ਕੀਤੇ ਮਹਲਾ ਪੰਜਵਾ ਰੱਖੇ ਰਖਨ ਹਾਰਾ ਪਵਾਰਿਆ ਨਾ ਗੁਰ ਕੀ ਪੈਰੀ ਪਾਏ ਕਾਜ ਸਵਾਰਿਆ ਨਾ ਉਹ ਆਪ ਦੇ ਆਲ ਮਨੋਂ ਨਾ ਵਿਸਾਰਿਆ ਨਾ ਸਾਜਨਾ ਕੈ ਸੰਗ ਭਉ ਜਲ ਤਾਰਿਆ ਨਾ ਸਾਕਤ ਨਿੰਦਕਾ ਦ੍ਰਿਸ਼ਟੀ ਕੀ ਨਮਾਹਿ ਵਿਦਾਰਿਆ ਨਾ ਤੇ ਸਾਹਿਬ ਕੀ ਟੀਕਾ ਨਾਨਕ ਮਨੈ ਮਾਹੀ ਜਿ ਸਿਮਰ ਸੁਖ ਹੋਏ ਸੰਗਲੇ ਦੁਖ ਜਾਈ ਤੇ ਸਾਹਿਬ ਕੀ ਟੀਕਾ ਨਾਨਕ ਮਨੈ ਮਾਹੀ ਜਿ ਸਿਮਰ ਸੁਖ ਹੋਏ ਸਗਲੇ ਦੁੱਖ ਜਾਏ ਵਾਹਿਗੁਰੂ ਕੀ ਖਾਲਸਾ ਤਵਾਹਿਗੁਰੂ ਕੀ ਫਤਹਿ ਸਤਨਾਮ ਵਾਹਿਗੁਰੂ ਸਾਹਿਬ ਜੀ ਫਿਰਤਾ ਫਿਰਤ ਪ੍ਰਵਾਯਾ ਪਰਿਆ ਤੋਂ ਸਰਣਾਏ ਨਾਣਾ ਕੀ ਪ੍ਰਬੇਨ ਤੇ ਆਪਣੀ ਭਗਤੀ ਲਾਈ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਮ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ ਸਤਨਾਮ ਵਾਹੀ ਗੁਰੂ ਸਾਹਿਬ ਜੀ ਸੋ ਰਟਾ ਮਹੱਲਾ ਪੰਜਵਾ ਗੁਰਪੂਰ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਾਂ ਸੋਇ ਲੈ ਕਰ ਕਿਰਪਾ ਪ੍ਰਭ ਮੈ ਲੈ ਗੁਰਪੂਰ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਜੈ ਜੈ ਤਹਾ ਸਹੇਲੇ ਕਰ ਕਿਰਪਾ ਪ੍ਰਭ ਮਿਲੇ ਹਰ ਗੁਣ ਗਾਓ ਸਦਾ ਸਭਾਈ ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਾਈ ਰਹਾਓ ਨਾਰਾਇਣ ਪ੍ਰਾਣਾਧਾਰਾ ਹਮ ਸੰਤ ਜਨਾਰੇ ਨਾਰਾ ਪਤਿਤਾਂ ਪਾਨੀਤ ਕਰ ਲੈਨੇ ਕਰ ਕਿਰਪਾ ਹਰ ਜਸ ਦੀਨੇ ਪਾਰ ਬ੍ਰਹਮਾ ਕਰੇ ਪ੍ਰਿਤ ਪਾਲਾ ਸਦਜੀਤ ਸੰਗ ਰਖਵਾਲਾ ਹਰ ਦਿਨ ਨਾਰਾਇਣ ਕੀਰਤਨ ਗਾਈਐ ਬਹੁ ਨਾ ਜੋਨੀ ਪਾਈਐ ਜਿਸ ਦੇਵੈ ਪੁਰਖ ਪਿਤਾਤਾ ਹਰਸ ਤਿਨਹੀ ਜਾਤਾ ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਪਾਇਆ ਜਿਸ ਦੇਵੈ ਪੁਰਖ ਪਿਤਾਤਾ ਹਰਸ ਤਿਨਹੀ ਜਾਤਾ ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ